ਜਿਹੜੀ ਸਭ ਤੋਂ ਟੌਪ ਦੀ ਸਪਰੇਅ ਹੈ, ਜਿਹਦਾ ਟੌਪ ਦਾ ਰਿਜ਼ਲਟ ਆ ਰਿਹਾ, ਉਹ ਹੈਗੀ ਆ ਪੈਕਸਾਲੋਨ। ਪੈਕਸਾਲੋਨ ਜਿਹੜੀ ਤੇਲੇ ਤੋਂ ਆ, ਬਹੁਤ ਹੀ ਵਧੀਆ ਰਿਜ਼ਲਟ ਹੈ, ਟੌਪ ਦਾ ਰਿਜ਼ਲਟ ਹੈ ਇਹਦਾ। ਹਾਂ, ਮਹਿੰਗੀ ਜ਼ਰੂਰ ਪੈਂਦੀ ਹੈ ਦੂਸਰੀਆਂ ਸਪਰੇਆਂ ਨਾਲੋਂ, ਪਰ ਰਿਜ਼ਲਟ ਇਹਦਾ ਬਹੁਤ ਟੌਪ ਦਾ। ਜੇ ਇਹਦੀ ਡੋਜ਼ ਦੀ ਗੱਲ ਕਰੀਏ ਤਾਂ ਇਹ ਇੱਕ ਕਿੱਲੇ ਤੇ ਤੁਸੀਂ 94 ml spray ਕਰ ਸਕਦੇ ਹੋ। ਤੇ ਆਪਾਂ ਸਪਰੇਅ ਇਹ ਮਹਿੰਗੀ ਸਪਰੇਅ ਉਸ ਵੈਰਾਈਟੀ ਤੇ ਕਰੀਏ ਜਿਵੇਂ ਜਿਹੜੀ ਹਜੇ 35-40 ਦਿਨ ਲੈ ਜੂਗੀ, ਕਿਉਂ ਲੰਮੀ ਵੈਰਾਈਟੀ ਹੈ ਤੇ ਆਪਾਂ ਨੂੰ ਫਿਰ ਚੰਗੀ ਸਪਰੇਅ ਕਰਨੀ ਚਾਹੀਦੀ। ਡੈਨਾਟੋਫਰਾਨ ਸਾਲਟ ਹੈ ਇੱਕ 20%, ਉਹਦੀ ਡੋਜ਼ ਹੈਗੀ ਹੈ 100 ਗ੍ਰਾਮ ਕਿੱਲਾ, ਉਹਦਾ ਰਿਜ਼ਲਟ ਵੀ ਬਹੁਤ ਵਧੀਆ ਹੈ। ਜਾਂ ਪਾਈਮੈਟਰਾਜਨ ਹੈ ਸਾਲਟ ਹੈ, ਉਹਦੀ ਸਪਰੇਅ ਵੀ ਤੁਸੀਂ ਕਰ ਸਕਦੇ ਹੋ। ਉਹਦਾ ਜਿਹੜੀ ਡੋਜ਼ ਹੈ, ਡੋਜ਼ ਹੈਗੀ ਉਹਦੀ 120 ਗ੍ਰਾਮ ਕਿੱਲਾ। ਜਾਂ ਫਿਰ ਕਿਸਾਨ ਵੀਰੋ, ਇੱਕ ਜਿਹੜੀ ਦਵਾਈ ਕਈਆਂ ਕੰਪਨੀਆਂ ਦੀ ਆ ਰਹੀ ਹੈ, ਉਹਨਾਂ ਨੇ ਦੋਵੇਂ ਸਾਲਟ ਮਿਕਸ ਕਰਤੇ ਆ, ਪਾਈਮੈਟਰਾਜਨ ਤੇ ਡੈਨਾਟੋਫਰਾਨ, ਦੋਵਾਂ ਦਾ ਜਿਹੜਾ ਆਪਾਂ ਨੂੰ ਮਿਕਸ ਮਿਲ ਜੂਗਾ ਦੋਵੇਂ ਸਾਲਟ, ਉਹਦਾ ਰਿਜ਼ਲਟ ਵੀ ਬਹੁਤ ਵਧੀਆ ਆ ਰਿਹਾ। ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, Apna Punjab PB04। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀਆਂ ਜਿਹੜੀਆਂ ਵੀਡੀਓ ਨੂੰ ਬਹੁਤ ਲਾਈਕ ਤੇ ਬਹੁਤ ਹੀ ਸ਼ੇਅਰ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ। ਮੈਂ ਹੁਣ 20-25 ਦਿਨ ਤੋਂ ਲਗਾਤਾਰ ਵੀਡੀਓ ਅਪਲੋਡ ਕਰ ਰਿਹਾ, ਪਹਿਲਾਂ ਟਾਈਮ ਨਹੀਂ ਲੱਗਿਆ। ਸੋ ਵਧੀਆ ਵਿਊ ਆ ਰਹੇ ਆ, ਤੁਸੀਂ ਬਹੁਤ ਪਸੰਦ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ। ਬਾਕੀ ਕਿਸਾਨ ਵੀਰੋ, ਜਿਹੜੇ ਨਵੇਂ ਭਰਾ ਆਪਣੇ ਕਿਸਾਨ ਵੇਖ ਰਹੇ ਆ, ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ, ਇਹ ਵੀਡੀਓ ਬਣਾ ਰਹੇ ਆ ਮੇਨ ਤੇਲੇ ਤੇ। ਹੁਣ ਤੁਸੀਂ ਆਪ ਹੀ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਵੀਡੀਓ ਬਹੁਤ ਚੱਲ ਰਹੀਆਂ ਵੀ ਤੇਲਾ ਬਹੁਤ ਆ ਗਿਆ। ਤੇਲਾ ਵਾਕਈ ਕਈਆਂ ਵੈਰਾਈਟੀਆਂ 'ਚ, ਕਈਆਂ ਏਰੀਆ ਦੇ ਵਿੱਚ, ਫਿਰੋਜ਼ਪੁਰ ਏਰੀਆ 'ਚ ਵੀ ਬਹੁਤ ਹੈ ਤੇ ਮੁਕਤਸਰ ਏਰੀਆ ਦੇ ਵਿੱਚ, ਫਰੀਦਕੋਟ 'ਚ ਕਈਆਂ ਵੈਰਾਈਟੀਆਂ 'ਚ ਤੇਲਾ ਬਹੁਤ ਜ਼ਿਆਦਾ ਆ ਗਿਆ। ਅੱਜ ਆਪਾਂ ਗੱਲਬਾਤ ਕਰਾਂਗੇ ਵੀ ਤੇਲੇ ਦੇ ਤੋਂ ਕੰਟਰੋਲ ਲਈ ਆਪਾਂ ਕਿਹੜੀ ਸਪਰੇਅ ਕਰੀਏ, ਕਿਉਂ ਅਲੱਗ-ਅਲੱਗ ਵੈਰਾਈਟੀਆਂ ਲੱਗੀਆਂ, ਅਲੱਗ-ਅਲੱਗ ਵੈਰਾਈਟੀਆਂ ਦੇ ਹਿਸਾਬ ਨਾਲ ਆਪਾਂ ਨੂੰ ਅਲੱਗ-ਅਲੱਗ ਸਪਰੇਅ ਕਰਨੀ ਚਾਹੀਦੀ ਹੈ। ਕਿਉਂਕਿ ਹੁਣ ਕਿਸਾਨ ਵੀਰੋ, ਕਈ ਵੈਰਾਈਟੀਆਂ ਜਿਵੇਂ ਫੂਸਾ, ਡੋਗਰ ਫੂਸਾ ਜਿਵੇਂ, ਜਾਂ ਕੋਈ ਹੋਰ ਵੈਰਾਈਟੀਆਂ, ਲੰਮੀਆਂ ਜਿਹੜੀਆਂ ਵੈਰਾਈਟੀਆਂ, ਉਹਦੇ ਤੇ ਤੁਹਾਨੂੰ ਵੀ ਪਤਾ ਆਪਾਂ ਨੂੰ ਉਹ ਸਪਰੇਅ ਕਰਨੀ ਚਾਹੀਦੀ ਹੈ ਵੀ ਜਿਹਦਾ ਰਿਜ਼ਲਟ ਲੰਮਾ ਹੋਵੇ ਤੇ ਵਧੀਆ ਹੋਵੇ। ਕਿਉਂ ਜਦੋਂ ਸ਼ਾਰਟ ਵੈਰਾਈਟੀਆਂ ਦੀ ਜਦੋਂ ਵਢਾਈ ਹੋ ਗਈ ਤਾਂ ਉਹ ਬਿਮਾਰੀ ਦੂਜੀਆਂ ਵੈਰਾਈਟੀਆਂ ਤੇ ਜਾ ਵੜਨੀ ਹੈ ਤੇ ਉੱਥੇ ਫਿਰ ਆਪਣਾ ਕਿਤੇ ਨਾ ਕਿਤੇ ਤੇਲੇ ਦਾ ਨੁਕਸਾਨ ਤੋਂ ਝੋਨੇ ਤੇ ਜ਼ਿਆਦਾ ਹੋਊਗਾ। ਤੇ ਜੇ ਆਪਾਂ ਬਚਾਉਣਾ ਤਾਂ ਆਪਾਂ ਨੂੰ ਬਚਾਉਣ ਲਈ ਵਧੀਆ ਮਹਿੰਗੀ ਸਪਰੇਅ ਵਧੀਆ ਕੰਪਨੀ ਦੀ ਕਰਨੀ ਚਾਹੀਦੀ ਹੈ।
ਕਿਸਾਨ ਵੀਰੋ, ਸਭ ਤੋਂ ਪਹਿਲਾਂ ਜੇ ਆਪਾਂ ਤੇਲਾ ਵੇਖਣਾ ਝੋਨੇ ਦੇ ਵਿੱਚ ਤਾਂ ਆਪਾਂ ਕਿਵੇਂ ਚੈੱਕ ਕਰਨਾ? ਕਈ ਜ਼ਿਮੀਂਦਾਰ ਕੀ ਕਰਦੇ ਵੀ ਵੱਟਾਂ ਦੇ ਨਾਲ ਨਾਲ ਦੇਖ ਜਾਂਦੇ। ਵੱਟਾਂ ਦੇ ਨਾਲ ਨਹੀਂ ਆਪਾਂ ਵੇਖਣਾ, ਵਾਹਣ ਦੇ ਤੁਸੀਂ ਵਿੱਚ ਵੜੋ, ਵਿੱਚ ਵੜ ਕੇ ਵਾਹਣ ਦੇ ਵਿਚਾਲੇ ਬੂਟਾ ਖਿਲਾਰ ਕੇ ਇਸ ਤਰ੍ਹਾਂ ਮੁੱਢਾਂ ਦੇ ਵਿੱਚ ਵੇਖੋ, ਹੌਪਰ ਕਾਲਾ ਤੇਲਾ ਤੁਹਾਨੂੰ ਵੇਖਣ ਨੂੰ ਆਮ ਹੀ ਮਿਲ ਜੂਗਾ, ਕਿਉਂਕਿ ਜੇ ਕੋਈ ਵੀ ਬਿਮਾਰੀ ਹੈ ਮੌਸਮ ਤੇ ਡਿਪੈਂਡ ਆਉਂਦੀ ਹੈ। ਹੁਣ ਜਿਹੜਾ ਅਟੈਕ ਹੈ ਤੇਲੇ ਦਾ ਬਹੁਤ ਆ ਰਿਹਾ। ਹੁਣ ਆਪਾਂ ਗੱਲ ਕਰੀਏ ਬਈ ਸਪਰੇਅ ਕਿਹੜੀ ਕਰਨੀ ਹੈ। ਸਭ ਤੋਂ ਪਹਿਲਾਂ ਜਿਹੜੀ ਸਭ ਤੋਂ ਟੌਪ ਦੀ ਸਪਰੇਅ ਹੈ, ਜਿਹਦਾ ਟੌਪ ਦਾ ਰਿਜ਼ਲਟ ਆ ਰਿਹਾ, ਉਹ ਹੈਗੀ ਆ ਪੈਕਸਾਲੋਨ। ਪੈਕਸਾਲੋਨ ਜਿਹੜੀ ਤੇਲੇ ਤੋਂ ਆ, ਬਹੁਤ ਹੀ ਵਧੀਆ ਰਿਜ਼ਲਟ ਹੈ, ਟੌਪ ਦਾ ਰਿਜ਼ਲਟ ਹੈ ਇਹਦਾ। ਹਾਂ, ਮਹਿੰਗੀ ਜ਼ਰੂਰ ਪੈਂਦੀ ਹੈ ਦੂਸਰੀਆਂ ਸਪਰੇਆਂ ਨਾਲੋਂ, ਪਰ ਰਿਜ਼ਲਟ ਇਹਦਾ ਬਹੁਤ ਟੌਪ ਦਾ। ਜੇ ਇਹਦੀ ਡੋਜ਼ ਦੀ ਗੱਲ ਕਰੀਏ ਤਾਂ ਇਹ ਇੱਕ ਕਿੱਲੇ ਤੇ ਤੁਸੀਂ 94 ml spray ਕਰ ਸਕਦੇ ਹੋ। ਤੇ ਆਪਾਂ ਸਪਰੇਅ ਇਹ ਮਹਿੰਗੀ ਸਪਰੇਅ ਉਸ ਵੈਰਾਈਟੀ ਤੇ ਕਰੀਏ ਜਿਵੇਂ ਜਿਹੜੀ ਹਜੇ 35-40 ਦਿਨ ਲੈ ਜੂਗੀ, ਕਿਉਂ ਲੰਮੀ ਵੈਰਾਈਟੀ ਹੈ ਤੇ ਆਪਾਂ ਨੂੰ ਫਿਰ ਚੰਗੀ ਸਪਰੇਅ ਕਰਨੀ ਚਾਹੀਦੀ। ਦੂਸਰੀ ਗੱਲ ਪਾਣੀ ਦੀ, ਸਪਰੇਅ ਮੰਨ ਲਓ ਜਿਹੜੀ ਮਰਜ਼ੀ ਕਰੋ, ਪਾਣੀ ਕਿਸਾਨ ਵੀਰੋ ਤੁਸੀਂ ਵੱਧ ਤੋਂ ਵੱਧ ਵਰਤੋ। ਵੱਧ ਤੋਂ ਵੱਧ ਮਤਲਬ ਵੀ 150 ਲੀਟਰ ਤੋਂ ਤੁਸੀਂ 200 ਲੀਟਰ ਤੱਕ ਵਰਤ ਸਕਦੇ ਹੋ, 150 ਲੀਟਰ ਜ਼ਰੂਰ ਵਰਤੋ। ਤਾਂ ਜੋ ਜਿਵੇਂ ਹੁਣ ਝੋਨਾ ਵੱਡਾ ਹੋ ਗਿਆ, ਝੋਨਾ ਵੱਡਾ ਹੋ ਗਿਆ, ਜੇ ਪਾਣੀ ਵੱਧ ਪਾਓਗੇ ਤਾਂ ਥੱਲੇ ਮੁੱਢ 'ਚ ਜਾਵੇ, ਕਿਉਂ ਮੇਨ ਜਿਹੜਾ ਤੇਲਾ ਮੁੱਢਾਂ 'ਚ ਹੀ ਪੈਂਦਾ ਤੇ ਆਪਾਂ ਨੂੰ ਰਿਜ਼ਲਟ ਸਭ ਤੋਂ ਬੈਸਟ ਮਿਲੇ। ਬਾਕੀ ਕਿਸਾਨ ਵੀਰੋ, ਦਵਾਈਆਂ ਹੋਰ ਵੀ ਬਹੁਤ ਆਉਂਦੀਆਂ। ਡੈਨਾਟੋਫਰਾਨ ਸਾਲਟ ਹੈ ਇੱਕ 20%, ਉਹਦੀ ਡੋਜ਼ ਹੈਗੀ ਹੈ 100 ਗ੍ਰਾਮ ਕਿੱਲਾ, ਉਹਦਾ ਰਿਜ਼ਲਟ ਵੀ ਬਹੁਤ ਵਧੀਆ ਹੈ। ਜਾਂ ਪਾਈਮੈਟਰਾਜਨ ਹੈ, ਸਾਲਟ ਹੈ, ਉਹਦੀ ਸਪਰੇਅ ਵੀ ਤੁਸੀਂ ਕਰ ਸਕਦੇ ਹੋ। ਉਹਦਾ ਜਿਹੜੀ ਡੋਜ਼ ਹੈ, ਡੋਜ਼ ਹੈਗੀ ਉਹਦੀ 120 ਗ੍ਰਾਮ ਕਿੱਲਾ। ਜਾਂ ਫਿਰ ਕਿਸਾਨ ਵੀਰੋ, ਇੱਕ ਜਿਹੜੀ ਦਵਾਈ ਕਈਆਂ ਕੰਪਨੀਆਂ ਦੀ ਆ ਰਹੀ ਹੈ, ਉਹਨਾਂ ਨੇ ਦੋਵੇਂ ਸਾਲਟ ਮਿਕਸ ਕਰਤੇ ਆ, ਪਾਈਮੈਟਰਾਜਨ ਤੇ ਡੈਨਾਟੋਫਰਾਨ, ਦੋਵਾਂ ਦਾ ਜਿਹੜਾ ਆਪਾਂ ਨੂੰ ਮਿਕਸ ਮਿਲ ਜੂਗਾ ਦੋਵੇਂ ਸਾਲਟ, ਉਹਦਾ ਰਿਜ਼ਲਟ ਵੀ ਬਹੁਤ ਵਧੀਆ ਆ ਰਿਹਾ। ਬਾਕੀ ਕਿਸਾਨ ਵੀਰੋ, ਹੋਰ ਵੀ ਬਹੁਤ ਕੰਪਨੀਆਂ ਦੀਆਂ ਆਉਂਦੀਆਂ ਸਪਰੇਆਂ। ਬਾਕੀ ਤੁਸੀਂ ਵੀ ਆਪਣੇ ਤਜਰਬੇ ਦੱਸੋ ਵੀ ਤੁਸੀਂ ਤੇਲੇ ਤੋਂ ਸਪਰੇਆਂ ਕਰਦੇ ਆ, ਤੁਹਾਨੂੰ ਸਭ ਤੋਂ ਬੈਸਟ ਕਿਹੜੀ ਸਪਰੇਅ ਦਾ ਰਿਜ਼ਲਟ ਲੱਗਦਾ ਵੀ ਆਪਣੇ ਯਾਰ ਬਹੁਤ ਬੈਸਟ ਆਇਆ। ਪਰ ਆਪਾਂ ਨੂੰ ਤਾਂ ਕਿਸਾਨ ਵੀਰੋ ਪੈਕਸਾਲੋਨ ਦਾ ਰਿਜ਼ਲਟ ਟੌਪ ਦਾ ਲੱਗਦਾ, ਕੋਸਟਲੀ ਜ਼ਰੂਰ ਹੈ, ਪਰ ਜਿਨ੍ਹਾਂ ਨੇ ਕੀਤੀ ਹੈ ਉਹ ਜ਼ਰੂਰ ਕਮੈਂਟ ਦੱਸੋ ਵੀ ਇਹਦਾ ਰਿਜ਼ਲਟ ਕਿਵੇਂ ਆ। ਬਾਕੀ ਕਿਸਾਨ ਵੀਰੋ, ਮੈਂ ਪਹਿਲਾਂ ਵੀ ਦੱਸਿਆ ਬਈ ਤੁਸੀਂ ਜਿਹੜੀ ਤੇਲੇ ਵਾਲੀ ਸਪਰੇਅ ਕਰਨੀ ਆ, ਉਹ ਜਿਹੜੀ ਆਪਣੀ ਹੈਗੀ ਆ ਵੈਰਾਈਟੀ ਦੇ ਹਿਸਾਬ ਨਾਲ ਕਰੋ। ਹੁਣ ਜਿਹੜੀ ਵੈਰਾਈਟੀ ਮੰਨ ਲਓ ਵੀ 35-40 ਦਿਨ ਲੈ ਜੂਗੀ, ਜੇ ਆਪਾਂ ਉਹਦੇ ਤੋਂ ਕੋਈ ਸਸਤੀ ਜਾਂ ਸਪਰੇਅ ਨਾਰਮਲ ਕਰਦੇ ਆ ਤਾਂ ਆਪਾਂ 20-25, 15-20 ਦਿਨਾਂ ਬਾਅਦ ਫੇਰ ਤੇਲਾ ਆ ਗਿਆ, ਫੇਰ ਆਪਣਾ ਉੱਥੇ ਨੁਕਸਾਨ ਹੋਊਗਾ। ਉੱਥੇ ਵਧੀਆ ਮਹਿੰਗੀ ਸਪਰੇਅ ਕਰੋ, ਜਿਹੜੀ ਕੋਈ 20-25 ਦਿਨ ਵੈਰਾਈਟੀ ਲੈਂਦੀ ਹੈ, ਉਹਦੇ ਤੇ ਭਾਵੇਂ ਕੋਈ ਸਸਤੀ ਵੀ ਕਰ ਸਕਦੇ ਹੋ। ਬਾਕੀ ਠੀਕ ਹੈ ਕਿਸਾਨ ਵੀਰੋ, ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।